ਆ ਤਾਂ ਰੱਬਾ ਬਾਲਾ ਹੀ ਕਹਿਰ ਕਰ ਗਿਆ। ਦੇਖੋ ਕਿਵੇਂ ਰਿਸ਼ਤੇਦਾਰੀ ਚੋਂ ਮਿਲ ਕੇ ਵਾਪਸ ਆ ਰਹੇ ਮਾਂ ਪੁੱਤ ਨਾਲ ਵਾਪਰੀ ਅਣਹੋਣੀ, ਦੋਨਾਂ ਦੀ ਹੋ ਗਈ ਮੌਤ, ਉੱਜੜ ਗਿਆ ਘਰ। ਤੁਸੀਂ ਵੀ ਦੇਖੋ ਇਸ ਵੇਲੇ ਦੀ ਬੇਹੱਦ ਮੰਦਭਾਗੀ ਘਟਨਾ। ਇਸ ਵੀਡੀਓ ਨੂੰ ਸ਼ੇਅਰ ਕਰੋ ਕਿਉਂਕਿ ਇੱਕ ਛੋਟੇ ਹਾਥੀ ਵਾਲੇ ਦੀ ਗਲਤੀ ਦੇ ਕਰਕੇ ਇਹ ਹਾਦਸਾ ਵਾਪਰਿਆ ਹੈ। ਮਾਂ ਤੇ ਪੁੱਤ ਦੀ ਜਾਨ ਚਲੀ ਗਈ ਹੈ, ਤਾਂ ਕਿ ਲੋਕ ਥੋੜੀ ਮੋਟੀ ਸਾਵਧਾਨੀ ਵਰਤਣ। ਦੱਸ ਦਈਏ ਕਿ ਪਿੰਡ ਬੱਗੇਵਾਲਾ ਦੇ ਕੋਲ ਪਿੰਡ ਨਿਹਾਲਾ ਲਵੇਰਾ ਦੀ ਆਸ਼ਾ ਵਰਕਰ ਆਪਣੇ ਪੁੱਤਰ ਦੇ ਨਾਲ ਰਿਸ਼ਤੇਦਾਰੀ ਚੋਂ ਮਿਲ ਕੇ ਘਰ ਵਾਪਸ ਜਾ ਰਹੀ ਸੀ ਤਾਂ ਸ਼ਮਸ਼ਾਨ ਘਾਟ ਕੋਲ ਸਾਹਮਣੇ ਤੋਂ ਆਉਂਦੇ ਛੋਟੇ ਹਾਥੀ ਨੇ ਟੱਕਰ ਮਾਰ ਦਿੱਤੀ। ਮੋਟਰਸਾਈਕਲ ਨੂੰ ਇੰਨੀ ਟੱਕਰ ਭਿਆਨਕ ਮਾਰੀ ਗਈ ਕਿ ਬੇਟੇ ਦੀ ਤਾਂ ਥਾਂ ਤੇ ਹੀ ਮੌਤ ਹੋ ਗਈ। ਮਾਂ ਨੂੰ ਜਦ ਹਸਪਤਾਲ ਲਿਜਾਇਆ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਹਨੇ ਵੀ ਸਾਹ ਛੱਡ ਦਿੱਤੇ। ਇਹ ਮਾਂ ਪੁੱਤ ਦੀ ਮੌਤ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਚੁੱਕੀ ਹੈ।
ਮੇਰਾ ਇੱਕ ਭਤੀਜਾ ਸੀ, ਇੱਕ ਮੇਰੇ ਤੋਂ ਵੱਡੀ ਭਾਬੀ ਸੀ ਮੇਰੀ। ਇਹ ਆਰਫਿਆ ਤੋਂ ਆਪਦੇ ਪ੍ਰੋਟੈਸਟ ਮੈਂ ਕਰਾ ਕੇ ਆ ਰਹੇ ਸੀ, ਹੋਰ ਘਰ ਦਾ ਘਰੇਲੂ ਸੌਦਾ ਲੈ ਕੇ ਆ ਰਹੇ ਸੀ। ਇਹ ਬੱਗੇ ਵਾਲੇ ਦੇ ਕੋਲ ਸਿਵਿਆਂ ਦੇ ਨਾਲ ਛੋਟਾ ਹਾਥੀ ਉਧਰੋਂ ਬੰਡਾਲੇ ਵਾਲੀ ਸਾਈਡ ਤੋਂ ਤੇਜ਼ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ। ਪਤਾ ਨਹੀਂ ਉਹਨੇ ਡਰਿੰਕ ਕੀਤੀ ਜਾਂ ਕੋਈ ਮੈਡੀਕਲ ਨਸ਼ਾ ਕੀਤਾ ਸੀ। ਉਹ ਜਾ ਕੇ ਹੀ ਜਿਹੜੇ ਆ।